ਆਪਾਂ ਗੋਬਿੰਦ ਮੈਂਬਰ ਬੁਰਜ ਢਿੱਲਵਾਂ ਵਾਲੇ ਦੇ ਨਾ ਦੋ ਕੱਟੀਆਂ ਲੈ ਕੇ ਆਏ ਆ। ਇੱਕ ਹੈਗੀ ਆ ਮੋਹਰਾ ਚ, ਇੱਕ ਹੈਗੀ ਆ ਬੂਰੀ। ਚੰਗੀਆਂ ਨੇ ਪਿੱਠ ਪੁੜੇ ਦੀਆਂ, ਬਹੁਤ ਲੈਂਥ ਲੰਬਾਈ ਆ, ਦੋਨੇ ਸ਼ੌਕੀਨ ਹੈ। ਬਾਕੀ ਬਾਈ ਨੂੰ ਪੁੱਛਾਂ। ਗੋਬਿੰਦ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਬਾਈ।
ਹਾਂ।
ਗੋਬਿੰਦ ਮੈਂਬਰਾ।
ਹਾਂ ਬਾਈ।
ਪਿੰਡ ਬਾਅਦ ਚ ਦੱਸਾਂਗੇ। ਜਿਹੜੀ ਆਹ ਪਹਿਲੀ ਮੋਹਰਾ ਵਾਲੀ ਕਾਲੀ ਕੱਟੀ ਹੈ, ਕਿੰਨੀ ਉਮਰ ਆ ਬਾਈ?
ਉਮਰ ਤਾਂ ਵੀਰੇ ਦੋਨੇ ਕੱਟੀਆਂ ਦੀ 11 ਤੋਂ 12 ਮਹੀਨੇ ਆ।
ਠੀਕ ਹੈ।
ਹਾਂ।
ਤੇ ਮੈਂਬਰਾ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਗਾ?
ਰੇਟ ਵੀਰੇ ਇਹਦਾ 18,000 ਆ।
ਠੀਕ ਹੈ।
ਹਾਂ।
ਤੇ ਆ ਬੂਰੀ ਦਾ ਬਾਈ?
ਬੂਰੀ ਦਾ ਆਪਾਂ ਫੋਨ ਤੇ ਕਰਾਂਗੇ ਭਰਾ। ਆਊਗਾ ਐ ਲੈ ਲੈਤੀਆਂ ਹੋਈਆਂ।
ਬੂਰੀ ਦਾ ਬਾਈ ਕਿੰਨਾ ਕਰੇਗਾ?
ਬੂਰੀ ਦਾ ਵੀਰੇ ਆਪਾਂ ਫੋਨ ਤੇ ਕਰਾਂਗੇ।
ਬਾਹਲਾ ਤਾਂ ਨਹੀਂ ਕਰਦਾ ਬਾਈ?
ਨਾ ਬਾਈ, ਜਮਾ ਸਹੀ ਰੇਟ ਕਰਾਂਗੇ।
ਠੀਕ ਹੈ ਬਾਈ।
ਹਾਂ।
ਲਓ ਵੀ ਸੱਜਣੋ, ਸਿੰਗੀਆਂ ਸੁੰਗੀਆਂ ਘੈਂਟ ਲੱਗੀਆਂ, ਤੁਹਾਨੂੰ ਮੈਂ ਨੇੜੇ ਲਿਜਾ ਕੇ ਦਿਖਾਉਣਾ, ਚੈੱਕ ਕਰ ਲਓ ਤੁਸੀਂ।
ਜਮਾ।
ਆਹ ਖੜੀਆਂ ਦੋਨੇ, ਝੋਲੀਆਂ ਝੂਲੀਆਂ ਦੀਆਂ ਵੀ ਸਾਫ਼ ਹੈ। ਉਹ ਦੇਖ ਲਓ ਸ਼ੌਕੀਨ, ਜਮਾ ਨੇੜਿਓਂ ਸਿੰਗੀ ਮੁੜ ਗਈ।
ਜਮਾ ਬੂਰੀ ਆ ਵੀਰੇ, ਪੂਛ ਚਿੱਟੀ ਆ ਕੱਲੀ ਮਾੜੀ।
ਹਾਂ, ਮਾੜੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਸਾਈਡ ਤੋਂ, ਪੂਛ ਚਿੱਟੀ ਹੈ। ਚੰਗੀਆਂ ਨੇ ਦੋਨੇ। ਬਾਕੀ ਮੈਂਬਰ ਨਾਲ, ਮੈਂਬਰਾ, ਐਡਰੈਸ ਬੋਲ ਤੇਰਾ।
ਐਡਰੈਸ ਵੀਰੇ ਆਪਣਾ ਉੱਭੇ ਅੱਡੇ ਕੋਲੇ ਘਰ ਆਪਣਾ।
ਠੀਕ ਹੈ ਬਾਈ।
ਕਬੱਡੀ ਗਰਾਊਂਡ ਦੇ ਕੋਲੇ ਰਹਿ ਜਾਂਦਾ।
ਠੀਕ ਹੈ, ਪਿੰਡ ਬੁਰਜ ਢਿੱਲਵਾਂ ਵਾਲਾ ਆ ਗਿਆ। ਤੇ ਫੋਨ ਨੰਬਰ ਕਿੰਨਾ ਬਾਈ?
ਫੋਨ ਨੰਬਰ 62397 ਵੀਰੇ।
ਹਾਂਜੀ।
19396।
ਠੀਕ ਹੈ ਬਾਈ।
ਹਾਂ ਵੀਰੇ, ਆਪਾਂ ਕੱਟੀਆਂ ਤੇ ਕੰਮ
ਠੀਕ ਹੈ ਬਾਈ, ਠੀਕ ਹੈ ਭਰਾ, ਠੀਕ ਹੈ। ਲਓ ਵੀ ਸੱਜਣੋ, ਜਿਹੜੇ ਵੀਰ ਨੂੰ ਜਿਹੜਾ ਵੀ ਨਗ ਪਸੰਦ ਆ ਗਿਆ ਨਾ, ਦੋ ਕੱਟੀਆਂ ਨੇ, ਇੱਕ ਕਾਲੀ ਹੈ, ਇੱਕ ਬੂਰੀ ਹੈ, ਥੱਲੇ ਦਿੱਤੇ ਹੋਏ ਨੰਬਰ ਤੇ ਘੰਟੀ ਮਾਰ ਲਿਓ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ।